ਮੈਨੂੰ ਨਾ ਛੁੱਟੀ ਮਿਲਣ ਡਈ ਆ।
ਅੱਛਾ ਅੱਛਾ।
ਤੇ ਹੋ ਸਕਦਾ ਮੈਂ ਸ਼ਾਇਦ ਆਵਾਂ ਪਿੰਡ।
ਚੱਲ ਫਿਰ ਤੇ ਵਧੀਆ ਵਾ। ਨਹੀਂ, ਉਦਾਂ ਨੂੰ ਮੈਂ ਕਿਹਾ ਸੀ ਕਿ ਫਾਈਲ ਲਾ ਕੇ ਆਵੀਂ, ਫਿਰ ਇਕੱਠੇ ਚੱਲ ਜਾਂਗੇ ਆਪਾਂ।
ਆਹੋ, ਇਹ ਗੱਲ ਉਹਨੂੰ ਪੱਕੀ ਕਰ ਦੇਣੀ ਸੀ ਗੱਲਾਂ ਗੱਲਾਂ ਦੇ ਵਿੱਚ।
ਨਹੀਂ, ਕਿਹਾ ਤਾਂ ਹੈਗਾ ਵਾ, ਕਹਿਣ ਵੀ ਡਈ ਸੀ।
ਨਾਲੇ ਸਰੀਕੇ ਦੇ ਵਿੱਚ ਸਾਡਾ ਵੀ ਨੱਕ ਉੱਚਾ ਹੋ ਜਾਊਗਾ ਵੀ ਇਹਨਾਂ ਦੀ।
ਕੀ ਆ, ਮੁੰਡਾ ਜਿਹੜਾ ਨਾ ਮੂੰਹ ਜਿਹਾ ਸੁੱਟ ਕੇ ਤੁਰਿਆ ਫਿਰਦਾ ਹੁੰਦਾ ਸੀ। ਚੱਲ ਇੰਨੇ ਨਾਲ ਇਹਨੂੰ ਵੀ ਖੁਸ਼ੀ ਆ ਕਿ ਹੁਣ ਮੈਨੂੰ ਫੋਨ ਕਰਦੀ ਆ।
ਉਹਨਾਂ ਨੂੰ ਫੋਨ ਕਰਕੇ ਕਹਿ ਵੀ ਤੁਸੀਂ ਮੈਨੂੰ ਲੈਣ ਆਉਣਾ ਏਅਰਪੋਰਟ ਤੋਂ। ਜੇ ਅਸੀਂ ਲੈਣ ਚੱਲ ਗਏ ਨਾ, ਉਹਨਾਂ ਨੂੰ ਫੇਰ ਸ਼ੱਕ ਪੈ ਜਾਣਾ ਵਾ।
ਉਹ ਵੀਰ ਜੀ, ਤੁਸੀਂ ਵੀ ਉਹ ਗੱਲ ਕਰੀ ਜਾਂਦੇ ਆ। ਜਦੋਂ ਤੁਸੀਂ ਛੱਡਣ ਆ ਸਕਦੇ ਤੇ ਲੈਣ ਨਹੀਂ ਆ ਸਕਦੇ?
ਉਹ ਜਿੱਦਾਂ ਜਿੱਦਾਂ ਮੈਂ ਤੈਨੂੰ ਕਹਿਣ ਡਿਆ ਵਾਂ ਨਾ ਸੰਦੀਪ, ਉਦਾਂ ਤੂੰ ਕਰ, ਆਪੇ ਤੈਨੂੰ ਲੈਣ ਆਊਗਾ ਪ੍ਰਾਹੁਣਾ, ਠੀਕ ਆ? ਤੇ ਨਾਲੇ ਇੱਕ ਦੋ ਚੀਜ਼ਾਂ ਲੈ ਆਈ ਉਹਨਾਂ ਵਾਸਤੇ, ਉਹਨਾਂ ਨੂੰ ਪਤਾ ਹੋਊਗਾ ਵੀ ਸਾਡੇ ਵੱਲ ਦੀ ਆ ਇਹ।
ਜਦ ਤੁਸੀਂ ਕੰਮ ਕਹਿਣ ਡੇ ਹੋ ਨਾ, ਆਪਣਾ ਏਜੰਟ ਲੱਭੀਏ।
ਉਹ ਏਜੰਟ ਤੇ ਅੱਗੇ ਵੀ ਲੱਭਿਆ ਸੀਗਾ। ਉਦੋਂ ਦਾ ਭਰਾ ਕਹਿੰਦਾ ਸੀਗਾ ਵੀ ਸਾਰੇ ਕੰਮ ਅਸੀਂ ਆਪਣੇ ਹੱਥੀਂ ਕਰਨੇ।
ਮੈਂ ਕਿਹਾ ਭੈਣ ਜੀ ਕਹਿੰਦੇ ਸੀ ਨਹੁੰ ਤੇਰੀ ਨੇ ਖੜਨਾ ਨਹੀਂ ਮੁੰਡੇ ਨੂੰ, ਨਾ ਉਹਨੇ ਫੋਨ ਕਰਨਾ, ਤੇ ਮੇਰੀ ਨਹੁੰ ਤਾਂ ਆਉਣ ਲੱਗੀ ਤੇ ਬੜੀ ਖੁਸ਼, ਮੰਮੀ ਜੀ ਤੁਹਾਡੇ ਲਈ ਕੀ ਲਿਆਵਾਂ, ਡੈਡੀ ਲਈ ਕੀ ਲਿਆਵਾਂ।